ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ, ਪੰਜਾਬ ਦੇ ਬਿਜ਼ਨਸਮੈਨ, ਪੰਜਾਬ ਦੇ ਵਪਾਰੀ, ਉਹਨਾਂ ਨੂੰ, ਉਹਨਾਂ ਦੇ ਕਾਰੋਬਾਰਾਂ ਨੂੰ ਸੁਰੱਖਿਅਤ ਕਰਨ ਵਿੱਚ, ਹਰ ਰੋਜ਼ ਪੰਜਾਬ ਦੇ ਵਿੱਚ ਵੱਧਦੇ ਗੈਂਗਸਟਰਿਜ਼ਮ ਤੇ, ਜਿਹੜੇ ਕਿ ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੀ ਪੀਸ ਤੇ ਕਮਿਊਨਲ ਹਾਰਮਨੀ ਨੂੰ ਵੀ ਟਾਰਗੇਟ ਕਰ ਰਹੇ ਹੈ, ਪੰਜਾਬ ਦੇ ਵਪਾਰੀ ਟਾਰਗੇਟ ਕੀਤੇ ਜਾ ਰਹੇ ਹੈ, ਪੰਜਾਬ ਦਾ ਹਰ ਵਰਗ ਟਾਰਗੇਟ ਕੀਤਾ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਕੋਈ ਵੀ ਵਰਗ, ਜੇ ਮੈਂ ਕਹਾਂ, ਸੇਫ ਨਹੀਂ ਹੈ। ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਗੈਂਗਸਟਰਸ ਨੂੰ, ਇਹਨਾਂ ਗੁੰਡਿਆਂ ਨੂੰ ਪੁਸ਼ਤ ਪਨਾਹੀ ਜੇਲ੍ਹਾਂ ਦੇ ਵਿੱਚੋਂ ਬੈਠੇ ਗੈਂਗਸਟਰ ਆਪਦਾ ਕਾਰੋਬਾਰ ਚਲਾ ਰਹੇ। ਐਕਸਟੋਰਸ਼ਨਸ, ਕਿਲਿੰਗਸ, ਫਿਰੌਤੀਆਂ, ਇਹ ਸਾਰਾ ਕੁਝ ਗੈਂਗਸਟਰਸ ਬੜੀ ਆਸਾਨੀ ਨਾਲ, ਹਰ ਸੁਵਿਧਾ ਉਹਨਾਂ ਨੂੰ ਉਪਲਬਧ ਹੈ ਜੇਲ੍ਹਾਂ ਦੇ ਵਿੱਚ, ਚਾਹੇ ਟੈਲੀਫੋਨ ਹੋਣ, ਚਾਹੇ ਇੰਟਰਨੈਟ ਹੋਣ, ਉੱਥੇ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਹਾਨੂੰ ਯਾਦ ਹੋਣਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਸੁਖਾਵਾਂ ਮਾਹੌਲ ਬਣਿਆ ਸੀ, ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਸੀ ਉਸ ਵੇਲੇ। ਈਜ਼ ਆਫ ਡੂਇੰਗ ਬਿਜ਼ਨਸ ਤਾਂ ਖਤਮ ਹੋ ਗਿਆ, ਈਜ਼ ਆਫ ਡੂਇੰਗ ਕ੍ਰਾਈਮ ਦੇ ਵਿੱਚ ਪੰਜਾਬ ਸ਼ਾਇਦ ਪਹਿਲੇ ਨੰਬਰ ਤੇ ਆ ਗਿਆ। ਇਹ ਬਦਲਾਵ ਆਇਆ that ease of doing business has been replaced by ease of doing crime. ਮੈਂ ease of doing crime ਕਿਉਂ ਕਹਿ ਰਿਹਾ ਕਿ ਸਭ ਤੋਂ ਸੇਫ ਥਾਵਾਂ ਤੇ ਬੈਠੇ ਹੈ ਜੇਲ੍ਹਾਂ 'ਚ, ਜਿੱਥੇ ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ, ਬਾਹਰ ਕੋਈ ਰਾਈਵਲ ਗੈਂਗਸ ਦਾ, ਕੋਈ ਦੁਸ਼ਮਣੀਆਂ ਦਾ। ਸੇਫਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਸੁਵਿਧਾ ਸਾਰੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਤੇ ਉੱਥੋਂ ਬੈਠ ਕੇ ਆਪਦੀਆਂ ਉਹ ਜਿਹੜੇ ਕਾਲੇ ਧੰਦੇ ਆ ਉਹ ਚਲਾ ਰਹੇ ਆ। ਆਪਾਂ ਇਹ ਵੀ ਦੇਖਿਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹਜ਼ਾਰਾਂ ਕਾਲਾਂ ਵੀ ਸਾਹਮਣੇ ਆਈਆਂ। ਫਿਰੋਜ਼ਪੁਰ ਜੇਲ੍ਹ ਦਾ ਇਨਸੀਡੈਂਟ ਵੀ ਆਇਆ ਸੀ, ਜਿਹਦੇ 'ਚ ਆਨਲਾਈਨ ਕਰੋੜਾਂ ਰੁਪਈਆ ਟਰਾਂਸਫਰ ਵੀ ਕੀਤਾ ਗਿਆ। ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੀਆਂ ਕੋਈ ਸਾਂਝਾਂ ਹੈ, ਉਹਨਾਂ ਨੇ ਸ਼ਾਇਦ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ।
ਇਹ ਕਿਉਂ ਕੀਤਾ ਜਾ ਰਿਹਾ? ਇਹਨਾਂ ਚੀਜ਼ਾਂ ਤੋਂ ਧਿਆਨ ਹਟਾਉਣ ਵਾਸਤੇ। ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ, ਹਰ ਰੋਜ਼ ਦੀਆਂ ਵਾਰਦਾਤਾਂ ਹੋ ਰਹੀਆਂ। ਕੱਲ੍ਹ ਚਾਰ ਵਾਰਦਾਤਾਂ ਹੋਈਆਂ, ਚਾਹੇ ਅੰਮ੍ਰਿਤਸਰ ਬੱਸ ਸਟੈਂਡ ਤੇ ਕਤਲ ਹੋਇਆ, ਗੋਲੀਆਂ ਚੱਲੀਆਂ। ਛੇਹਰਟਾ 'ਚ ਇੱਕ ਪਰੋਲ ਤੇ ਬੰਦਾ ਆਇਆ ਹੋਇਆ ਸੀ, ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛੇਹਰਟਾ ਫਾਇਰਿੰਗ ਮਾਰਕੀਟ 'ਚ ਹੋਈ, ਉੱਥੇ ਇੱਕ ਬੰਦਾ ਕਤਲ ਕਰ ਦਿੱਤਾ ਗਿਆ। ਪਰਸੋਂ ਬੰਗਾ ਬੱਸ ਸਟੈਂਡ ਨੇੜੇ, ਜਿੱਥੇ ਜਮਾਂ ਨਾਲ ਪੁਲਿਸ ਦਾ ਥਾਣਾ ਵੀ ਹੈ, ਗੋਲੀਆਂ ਚੱਲੀਆਂ, ਚਾਲੀ ਬੁਲਟ ਫਾਇਰ ਕੀਤੇ ਗਏ, ਅੰਧਾ ਧੁੰਦ ਗੋਲੀਆਂ ਚੱਲੀਆਂ, ਇੱਕ ਬੰਦਾ ਮਰ ਗਿਆ, ਚਾਰ ਇੰਜਰਡ ਹੋਏ। ਪਰਸੋਂ ਫਿਰੋਜ਼ਪੁਰ ਵਪਾਰੀ ਦਾ ਕਤਲ ਕੀਤਾ ਜਾਂਦਾ। ਐਵਰੀ ਸਿੰਗਲ ਡੇ ਪੰਜਾਬ ਦੇ ਵਿੱਚ ਗੈਂਗਸਟਰਸ ਵੱਲੋਂ ਕੋਈ ਨਾ ਕੋਈ ਵਾਰਦਾਤ ਕੀਤੀ ਜਾ ਰਹੀ ਹੈ। ਕੌਣ ਭੁੱਲਿਆ ਬਠਿੰਡੇ 'ਚ ਵਪਾਰ ਮੰਡਲ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ? ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? ਅਬੋਹਰ ਦੇ ਵਿੱਚ ਐਡੇ ਵੱਡੇ ਵਪਾਰੀ ਦਾ ਕਤਲ ਕੀਤਾ ਗਿਆ, ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? Instead of addressing these issues, ਸਰਕਾਰ ਧਿਆਨ ਕਿਸ ਤੇ ਹੈ? ਲੋਕਾਂ ਦਾ ਧਿਆਨ ਭਟਕਾਉਣ ਤੇ। ਪੁਲਿਸ ਕਿਸ ਵਾਸਤੇ ਵਰਤੀ ਜਾ ਰਹੀ ਹੈ? Instead of focusing on law and order duties, instead of focusing on tackling gangsterism and drugs, ਆਪਦੇ ਪੋਲੀਟੀਕਲ ਓਪੋਨੈਂਟਸ ਨੂੰ ਫਿਕਸ ਕਰਨ ਵਾਸਤੇ ਝੂਠੇ ਕੇਸਾਂ 'ਚ, ਪੰਜਾਬ ਦੇ ਲੋਕਾਂ ਨੂੰ ਦਬਾਉਣ ਵਾਸਤੇ ਪੰਜਾਬ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ।